ਪੱਟੀ ਹਲਕੇ ਦੇ ਨੌਸ਼ਹਿਰਾ ਪੰਨੂਆਂ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਨਜਾਇਜ਼ ਤੌਰ ਦੇ ਵਿੱਚ ਘਰ ਦੇ ਵਿੱਚ ਅਸਤਬਾਜੀ ਬਣਾਉਣ ਵਾਲਿਆਂ ਦੀ ਅੱਜ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਥੇ ਜਦੋਂ ਨਜਾਇਜ਼ ਤੌਰ ਤੇ ਘਰ ਦੇ ਵਿੱਚ ਅਸਤਬਾਜੀ ਬਣਾਈ ਜਾ ਰਹੀ ਸੀਗੀ ਪਟਾਕਿਆਂ ਵਾਲੀ, ਤਾਂ ਉੱਥੇ ਅਣਗਹਿਲੀ ਦੇ ਕਾਰਨ ਅੱਗ ਲੱਗਦੀ ਹੈ, ਕਈ ਲੋਕ ਉਸ ਅੱਗ ਦੇ ਵਿੱਚ ਝੁਲਸਦੇ ਨੇ ਅਤੇ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ। ਜੀ ਹਾਂ, ਮੈਂ ਕੈਮਰਾਮੈਨ ਸਾਥੀ ਨੂੰ ਤਸਵੀਰ ਵਿਖਾਉਣੀ ਚਾਹਾਂਗਾ ਕਿ ਇਹ ਤਸਵੀਰਾਂ ਜਿਹੜੀਆਂ ਨੇ, ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਵਿਖਾ ਦਿੱਤੀਆਂ ਜਾਣ। ਆਹ ਹਾਲਾਤ ਨੇ ਜਿੱਥੇ ਉਹ ਅੱਗ ਲੱਗਦੀ ਹੈ। ਪੱਟੀ ਹਲਕੇ ਦਾ ਨੌਸ਼ਹਿਰਾ ਪੰਨੂਆਂ ਪਿੰਡ ਆ। ਮੇਰੇ ਨਾਲ ਪੱਤਰਕਾਰ ਵੀਰ ਮੌਜੂਦ ਨੇ, ਜਾਣਕਾਰੀ ਉਹਨਾਂ ਦੇ ਕੋਲੋਂ ਵੀ ਲਵਾਂਗੇ। ਇੱਕ ਔਰਤ ਦੀ ਮੌਤ ਹੋਈ ਹੈ ਤੇ ਨੇੜਲੇ ਘਰਾਂ ਨੂੰ ਵੀ ਜਾਨੀ ਨੁਕਸਾਨ ਜਿਹੜਾ ਉਹ ਹੋ ਸਕਦਾ ਸੀ ਅਤੇ ਜਿਹੜੇ ਨਜਾਇਜ਼ ਤੌਰ ਤੇ ਅ, ਇੱਥੇ ਅਸਤਬਾਜੀ ਬਣਾਉਂਦੇ ਸਨ ਤਾਂ ਉਹ ਕਿਤੇ ਨਾ ਕਿਤੇ ਹੁਣ ਫਰਾਰ ਹੋ ਚੁੱਕੇ ਨੇ। ਮੇਰੇ ਨਾਲ ਮੌਜੂਦ ਹੈ ਅ, ਵੀਰ ਜੀ, ਕੀ ਮਾਮਲਾ ਨਿਕਲ ਕੇ ਸਾਹਮਣੇ ਆਇਆ, ਸਾਰਾ ਦੱਸਿਓ ਜੀ।
ਇਸ ਵੇਲੇ ਹਲਕਾ ਪੱਟੀ ਦਾ ਜਿਹੜਾ ਪਿੰਡ ਹੈ ਨੌਸ਼ਹਿਰਾ ਪੰਨੂਆਂ, ਤਾਂ ਇਸ ਘਰ ਦੇ ਵਿੱਚ ਜਾਣਕਾਰੀ ਮੁਤਾਬਕ ਪਤਾ ਇਹ ਚੱਲਿਆ ਹੈ ਕਿ ਇਸ ਜਗ੍ਹਾ ਤੇ ਜਿਹੜਾ ਅ, ਇੱਕ ਨਜਾਇਜ਼ ਤੌਰ ਤੇ ਜਿਹੜਾ ਪਟਾਕਿਆਂ ਦੀ ਫੈਕਟਰੀ ਸੀ, ਤਾਂ ਉਸ ਫੈਕਟਰੀ ਦੇ ਵਿੱਚ ਅ, ਜਾਣਕਾਰੀ ਮੁਤਾਬਕ ਇਹ ਪਤਾ ਹੈ ਅਣਗਹਿਲੀ ਕਾਰਨ ਜਿਹੜਾ ਅੱਗ ਲੱਗ ਜਾਂਦੀ ਤੇ ਕਈ ਪਰਿਵਾਰਾਂ ਦੇ ਲੋਕ ਇੱਥੇ ਕੰਮ ਕਰਦੇ ਸੀ।
ਜੀ ਜੀ। ਜੀ ਜੀ।
ਇੱਕ ਔਰਤ ਦੀ ਮੌਕੇ ਤੇ ਜਿਹੜੀ ਮੌਤ ਹੋ ਜਾਂਦੀ ਹੈ ਤੇ ਜਿਹੜੇ ਇਲਾਜ ਬਾਕੀ ਜਿਹੜੇ ਝੁਲਸ ਗਏ ਸੀ ਉਹਨਾਂ ਨੂੰ ਤਰਨਤਾਰਨ ਦੇ ਸਿਵਲ ਹਸਪੀਟਲ ਵਿੱਚ ਐਡਮਿਟ ਕਰਵਾ ਦਿੱਤਾ ਜਾਂਦਾ ਹੈ। ਤਾਂ ਇਸ ਵਕਤ ਅ, ਪ੍ਰਸ਼ਾਸਨ ਦੀਆਂ ਟੀਮਾਂ ਇੱਥੇ ਆ ਗਈਆਂ ਸੀ, ਤਾਂ ਅ, ਜਿਹੜੇ ਆਪਾਂ ਗੱਲ ਸੁਣਦੇ ਫਾਇਰ ਬ੍ਰਿਗੇਡ ਦੇ ਵੀ ਆਏ ਸੀ, ਐਸਐਚਓ ਵੀ ਆਇਆ, ਤਾਂ ਮੌਕੇ ਤੇ ਜਿਹੜੇ ਪਹੁੰਚੇ ਸੀ, ਤਾਂ ਇਸ ਵਕਤ ਜਿਹੜਾ ਜਿਹੜੇ ਅ, ਝੁਲਸ ਗਏ ਸੀ ਅੱਗ ਦੇ ਵਿੱਚ, ਤਾਂ ਉਹਨਾਂ ਨੂੰ ਜਿਹੜਾ ਤਰਨਤਾਰਨ ਦੇ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ।
ਨੇੜਲੇ ਘਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਈ ਇਤਰਾਜ਼ ਵੀ ਕੀਤਾ ਇਸ ਤੇ?
ਇਤਰਾਜ਼ ਤਾਂ ਕੀਤਾ, ਪਰ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕਿਸੇ ਨੇ ਵੀ ਜਵਾਬ ਦੇਣ ਤੋਂ ਇਨਕਾਰ ਕੀਤਾ ਹੈ।
ਅੱਛਾ, ਕਿੰਨੇ ਇੱਥੇ ਕੰਮ ਕਰਦੇ ਸੀ ਲਗਭਗ ਕੋਈ?
ਕਰੀਬ ਦੱਸਿਆ ਜਾ ਰਿਹਾ ਕਿ ਚਾਰ ਤੋਂ ਪੰਜ ਲੋਕ ਸੀ ਜਿਹੜੇ ਇੱਥੇ ਕੰਮ ਕਰਦੇ ਸੀ, ਪਰ ਮੌਕੇ ਤੇ ਇੱਕ ਔਰਤ ਦੀ ਜਿਹੜੀ ਮੌਤ ਹੋ ਜਾਂਦੀ ਹੈ।
ਝੁਲਸ ਕਿੰਨੇ ਜਾਣੇ ਗਏ ਨੇ ਜੀ?
ਝੁਲਸ ਕੋ ਤਿੰਨ ਤੋਂ ਚਾਰ ਲੋਕ ਸੀ ਜਿਨ੍ਹਾਂ ਨੇ ਝੁਲਸ ਗਏ ਤੇ ਜਿਨ੍ਹਾਂ ਨੇ ਬ- ਨਾਲ ਤਾਂ ਤੁਸੀਂ ਦੇਖ ਸਕਦੇ ਹੋ ਇੱਕ ਹੋਰ ਛੱਤ ਉੱਤੇ ਇੱਕ ਛਾਲਾਂ ਮਾਰ ਕੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਉਹ ਝੁਲਸ ਜਾਂਦੇ ਨੇ।
ਅ, ਇੱਥੇ ਇਹ ਵੀ ਨਿਕਲ ਕੇ ਗੱਲ ਸਾਹਮਣੇ ਆਈ ਕਿ ਕਹਿੰਦੇ ਕਿ ਸਿਲੰਡਰ ਫਟਿਆ ਹੈ।
ਨਹੀਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਾਰੀਆਂ ਤੁਹਾਡੇ ਸਾਹਮਣੇ ਨੇ। ਪਟਾਕੇ ਅਸਤਬਾਜੀ ਜਿਹੜੀ ਹੈ ਉਹ ਚੱਲੀ ਹੋਈ ਹੈ, ਇੱਥੇ ਕਿਸੇ ਕਾਰਨ ਅੱਗ ਲੱਗ ਜਾਂਦੀ, ਉਹਦੇ ਅੱਗ ਲੱਗਣ ਕਾਰਨ ਹੀ ਜਿਹੜਾ ਮਤਲਬ ਇੱਥੇ ਜਿਹੜਾ ਇੱਕ ਔਰਤ ਦੀ ਮੌਤ ਹੋਈ ਹੈ।
ਧੰਨਵਾਦ ਜੀ। ਤਾਂ ਅ, ਦੱਸਿਆ ਆ ਕਿ ਇੱਥੇ ਅ, ਨਜਾਇਜ਼ ਤੌਰ ਤੇ ਅਸਤਬਾਜੀ ਬਣਦੀ ਸੀ ਕਿ ਜਿਸ ਦੇ ਕਾਰਨ ਨਜਾਇਜ਼ ਤੌਰ ਤੇ ਅਸਤਬਾਜੀ ਬਣਾਉਣ ਵਾਲੇ ਜਿਹੜੇ ਨੇ ਉਹ ਹੁਣ ਇਸ ਵਕਤ ਇੱਥੇ ਨਹੀਂ ਹੈ, ਲੇਕਿਨ ਅ, ਤੁਸੀਂ ਵੇਖ ਸਕਦੇ ਹੋ ਕਿ ਇੱਕ ਔਰਤ ਦੀ ਵੀ ਦੱਸਿਆ ਜਾਂਦਾ ਕਿ ਇੱਥੇ ਮੌਤ ਹੋਈ ਹੈ ਅਤੇ ਜਿਹੜੇ ਕੋਈ ਲੋਕ ਝੁਲਸੇ ਨੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਹੈ। ਅਤੇ ਤਸਵੀਰ ਜਿਹੜੀ ਆ ਅਸੀਂ ਤੁਹਾਡੇ ਨਾਲ ਇਸ ਵੇਲੇ ਨੌਸ਼ਹਿਰਾ ਪੰਨੂਆਂ ਤੋਂ ਸਾਂਝੀ ਕਰ ਰਹੇ ਹਾਂ ਕਿ ਵੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਕਿਵੇਂ ਇੱਥੇ ਜਿੱਥੇ ਕਿ ਘਰ ਦੇ ਵਿੱਚ ਪਟਾਕੇ ਬਣਾਏ ਜਾਂਦੇ ਸਨ, ਉੱਥੇ ਅੱਗ ਲੱਗਣ ਦੇ ਕਾਰਨ ਇੱਕ ਔਰਤ ਦੀ ਔਰਤ ਦੀ ਵੀ ਜਿਹੜੀ ਆ ਉਹ ਅ, ਮੌਤ ਹੋਈ ਆ। ਤਾਂ ਤੁਸੀਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਨੌਸ਼ਹਿਰਾ ਪੰਨੂਆਂ ਤੋਂ ਦੇਖ ਰਹੇ ਹੋ। ਭੈਣ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਖਵਿੰਦਰ ਕੌਰ ਭਾਜੀ।
ਕੀ ਨੁਕਸਾਨ ਹੋਇਆ, ਕੀ ਗੱਲਬਾਤ ਹੋਈ, ਦੱਸੋ।
ਨੁਕਸਾਨ ਸਾਡੀ ਗੁੱਡੀਆ ਸੀ, ਕੱਲੇ ਪਿੰਡ ਤੋਂ ਪਿੰਡ ਹੀ ਨਸਹਿਰੇ ਪੰਨੂਆਂ ਸਹੁਰੇ ਹੀ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਸਾਨੂੰ ਸਵੇਰੇ ਫੋਨ ਗਿਆ ਪਹਿਲਾਂ ਤੇ ਕਹਿੰਦੇ ਕਿ ਸਿਲੰਡਰ ਫਟਿਆ ਵਾ।
ਅੱਛਾ ਜੀ।
ਤੇ ਇੱਥੇ ਆਣ ਕੇ ਪਤਾ ਲੱਗਾ ਕਿ ਅਸਤਬਾਜੀ ਕਰਦੇ ਕਿਤੇ ਬਣਾਉਂਦੇ ਹੋਣਗੇ, ਫਿਰ ਇੱਥੇ ਪਈ ਜਾਨ ਨਿਕਲ ਗਈ, ਭੱਜਿਆ ਨਹੀਂ ਗਿਆ।
ਅੱਛਾ ਜੀ। ਕਿੰਨੇ ਲੋਕ ਸੀ ਲਗਭਗ ਹੋਰ ਨਾਲ ਤੋਂ?
ਤੇ ਤਦ ਕਰਕੇ ਹੋਰ ਵੀ ਪੰਜ ਚਾਰ ਜਣੇ, ਉਹ ਵੀ ਹਸਪੀਟਲ 'ਚ ਦਾਖਲ ਆ।
ਅੱਛਾ ਜੀ।
ਪੰਜ ਚਾਰ ਜਣੇ ਆ ਇਹਨਾਂ ਦੇ ਨਾਲ। ਇਧਰ ਕੰਧਾ ਕੋਠਾ ਤੋਂ ਛਾਲਾਂ ਮਾਰ ਕੇ ਬਚੇ, ਇਹਨਾਂ ਕੋਲ ਭੱਜਿਆ ਨਹੀਂ ਗਿਆ ਤੇ ਇੱਥੇ ਹੀ ਖਤਮ ਹੋ ਗਏ।
ਜੀ ਜੀ। ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਘਰ ਵਾਲੇ ਦੇ ਖਿਲਾਫ।
ਅੱਛਾ ਜੀ।
ਭਈ ਇਹਨਾਂ ਨੂੰ ਵੇਖਿਆ ਨਹੀਂ, ਆਣ ਕੇ ਭੱਜ ਗਿਆ ਆਂਦੇ ਜਦੋਂ ਅਸਤਬਾਜੀ ਏਦਾਂ ਚੱਲੀ ਆ ਨਾ ਤੇ ਭੱਜ ਗਿਆ ਇਹਨਾਂ ਨੂੰ ਛੱਡ ਕੇ।
ਅੱਛਾ ਜੀ। ਜੀ ਜੀ ਜੀ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜਿਹੜਾ ਉਹ ਸਵਾਲਾਂ ਦੇ ਘੇਰੇ 'ਚ ਇਸ ਕਰਕੇ ਆ ਰਿਹਾ ਹੈ ਕਿ ਹੁਣ ਪਰਿਵਾਰ ਵਾਲਿਆਂ ਨੇ ਵੀ ਇਤਰਾਜ਼ ਜਤਾਇਆ ਹੈ ਕਿ ਨਜਾਇਜ਼ ਤੌਰ ਤੇ ਜਿਹੜੇ ਹੁਣ ਇੱਥੇ ਹਾਈਵੇ ਦੇ ਬਿਲਕੁਲ ਨਾਲ ਨੌਸ਼ਹਿਰਾ ਪੰਨੂਆਂ, ਜਿੱਥੇ ਪਟਾਕਾ ਘਰ ਦੇ ਵਿੱਚ ਹੀ ਪਟਾਕੇ ਬਣਾਏ ਜਾਂਦੇ ਸੀ, ਫੈਕਟਰੀ ਲੱਗੀ ਹੋਈ ਸੀ, ਤਾਂ ਜਿਹੜਾ ਮਾਲਕ ਸੀ ਉਹ ਆਪਣੇ ਕਾਮਿਆਂ ਨੂੰ ਇੱਕ ਅੱਗ ਦੀ ਭੱਠੀ ਦੇ ਵਿੱਚ ਝੋਕ ਕੇ ਆਪ ਇੱਥੋਂ ਫਰਾਰ ਹੋਇਆ ਤੇ ਬਾਕੀ ਝੁਲਸੇ ਤੇ ਇੱਕ ਔਰਤ ਦੀ ਮੌਤ ਵੀ ਹੋਈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.